ਕਿਸਾਨਾਂ ਦੀਆਂ ਫਸਲਾਂ ਵੀ ਕਾਫੀ ਖਰਾਬ ਹੋ ਗਈਆਂ ਨੇ। ਕਿਸਾਨ ਮੰਗ ਕਰ ਰਹੇ ਨੇ ਕਿ ਗਿਰਦਾਵਰੀ ਕਰਕੇ ਜਿਹੜੀ ਕਿ ਮੰਗ ਮੁਆਵਜ਼ੇ ਦੀ ਕੀਤੀ ਜਾ ਰਹੀ ਹੈ।
ਉਹ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਹੁਕਮ ਕਰਤੇ ਕਿ ਜਦੋਂ ਹੁਣ ਹੜ੍ਹ ਠੀਕ ਹੋਣਗੇ, ਹਾਲ ਤਾਂ ਹੜ੍ਹ ਆਏ ਨੇ ਨਾ, ਉਹ ਤੋਂ ਬਾਅਦ ਫਿਰ ਗਰਦੌਰੀਆਂ ਹੋਣਗੀਆਂ ਔਰ ਮੁਆਵਜ਼ਾ ਵੀ ਪੰਜਾਬ ਸਰਕਾਰ ਦਾ।
ਪੰਜਾਬ ਸਰਕਾਰ ਦੇ ਵੱਲੋਂ ਇੱਕ ਇੱਕ ਮਹੀਨੇ ਦੀ ਸੈਲਰੀ ਵੀ ਕਿਹਾ ਗਿਆ ਸੀ ਕਿ ਵੀ ਉਹ ਜਿਹੜੀ ਕਿ MLA, ਮੰਤਰੀ ਜਿਹੜੇ ਕਿ ਆਪਣੀਆਂ ਤਨਖਾਹਾਂ ਦੇਣ ਤੇ ਲੋਕਾਂ ਦੇ ਵਿੱਚ ਜਿਹੜੀ ਕਿ ਉਹ ਸੇਵਾ ਨਿਭਾਉਣ ਜੀ।
ਦੇਖੋ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੀਐਮ ਹੈ, ਉਹਨਾਂ ਦਾ ਹੁਕਮ ਹੈ, ਉਹ ਤਾਂ ਸਾਰਿਆਂ ਨੇ ਦੇਣ ਹੀ ਦੇਣੇ ਆ। ਉਹ ਤੋਂ ਇਲਾਵਾ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਉੱਥੇ ਜਦ ਲੋਕਾਂ ਨੂੰ ਕੱਲ੍ਹ ਮੈਂ ਜਾ ਕੇ ਮਿਲ ਕੇ ਆਇਆ ਤਾਂ ਉਹ ਇਹ ਕਹਿੰਦੇ ਸੀ ਕਿ ਹੁਣ ਤਾਂ ਸਾਡੇ ਕੋਲ ਰਾਸ਼ਨ ਹੈਗਾ ਔਰ 5-7 ਦਿਨ ਜਦੋਂ ਪਾਣੀ ਉਤਰ ਜੂਗਾ ਫਿਰ ਸਾਨੂੰ ਜਿਹੜੇ ਪਸ਼ੂ ਨੇ ਉਹਨਾਂ ਲਈ ਚਾਰਾ ਚਾਹੀਦਾ, ਸਾਨੂੰ ਉੱਥੇ ਅਸੀਂ ਜਿਹੜੇ ਬੰਨ੍ਹ ਟੁੱਟ ਗਏ ਉਹਨਾਂ ਟਰੈਕਟਰ ਚਲਾਉਣੇ ਡੀਜ਼ਲ ਚਾਹੀਦਾ। ਮਤਲਬ ਅੱਜ ਦੀ ਡੇਟ 'ਚ ਉੱਥੇ ਸਾਰਾ ਸਮੱਗਰੀ ਹੈਗੀ ਉਹਨਾਂ ਕੋਲ, ਸਾਰਾ ਖਾਣ ਪੀਣ ਦਾ ਸਮਾਨ, ਕਿਟਸ ਪਹੁੰਚੀਆਂ ਹੋਈਆਂ ਨੇ। ਹਫਤੇ 10 ਦਿਨ 'ਚ ਫਿਰ ਪ੍ਰੋਬਲਮ ਆਉਣੀ ਹੈ। ਸੋ ਅਸੀਂ ਸਾਰੇ ਸਲਾਹ ਕਰ ਰਹੇ ਹਾਂ ਕਿ ਅਸੀਂ ਇੱਕ ਚਾਰੇ ਦਾ ਟਰੱਕ ਔਰ ਹੋਰ ਵੀ ਜੋ ਸਮੱਗਰੀ ਭੇਜੀ ਉੱਥੇ।
ਪੰਜਾਬ ਦੇ ਵਿੱਚ ਬਹੁਤ ਸਥਿਤੀ ਹੈ ਜਿਹੜੀ ਕਿ ਨਾਜ਼ੁਕ ਦੇਖਣ ਨੂੰ ਮਿਲ ਰਹੀ ਹੈ, ਕਿਸਾਨਾਂ ਦੀਆਂ ਫਸਲਾਂ ਉਹ ਵੀ ਖਰਾਬ ਹੋ ਗਈਆਂ ਨੇ।
ਦੇਖੋ, 2 ਦਿਨ ਪਹਿਲਾਂ ਪਾਰਟੀ ਵੱਲੋਂ ਹੁਕਮ ਸੀ, ਅਸੀਂ ਗੁਰਦਾਸਪੁਰ ਸੀ ਔਰ ਉੱਥੇ ਜੋ ਵੀ ਪਾਰਟੀ ਨੇ ਹੁਕਮ ਲਿਆ ਅਸੀਂ ਗਏ, ਲੋਕਾਂ ਦਾ ਜਿੰਨਾ ਵੀ ਸਾਤੋਂ ਹੋਇਆ ਸੇਵਾ ਕਰੀ, ਸਾਰੀ ਕਰ ਰਹੇ ਨੇ। ਉਹ ਕੋਈ ਆਸਾਨ ਥੋੜ੍ਹੀ ਹੈ, ਸਾਡੇ ਆਪਣੇ ਨੇ ਨਾ, ਸਭ ਦਾ ਫਰਜ਼ ਬਣਦਾ। ਸਾਰੇ ਪਾਰਟੀਆਂ ਵਾਲੇ, ਸਾਰਾ ਪੰਜਾਬ ਉੱਥੇ ਗਿਆ ਹੋਇਆ ਤੇ ਮੈਂ ਧੰਨਵਾਦ ਵੀ ਕਰਾਂਗਾ ਪੰਜਾਬ ਦਾ ਕਿ ਔਖੇ ਵੇਲੇ ਅਸੀਂ ਸਾਰੇ ਇਕੱਠੇ ਹੋ ਕੇ ਫਿਰ ਨਹੀਂ ਦੇਖਦੇ, ਫਿਰ ਸਾਰੇ ਸੇਵਾ 'ਚ ਹੋ ਜਾਂਦੇ ਆ।
ਜੀ।
ਇਹ ਗੁਰੂ ਨਾਨਕ ਸਾਹਿਬ ਦੀ ਸਾਡੇ ਤੇ ਬਖਸ਼ਿਸ਼ ਹੈ ਪੰਜਾਬ ਤੇ। 2023 ਦੇ ਵਿੱਚ ਜਿਹੜਾ ਤੁਸੀਂ ਦੇਖੋਗੇ ਇੱਥੇ ਹੜ੍ਹ ਆਏ ਸੀ ਔਰ ਇਹ ਹੰਸਲਾ ਨਦੀ ਹੈ ਜਿਹੜੀ, ਇੱਥੋਂ ਹੀ ਪਾਣੀ ਜਿਹੜਾ ਸਾਰੇ ਸ਼ਹਿਰ 'ਚ ਗਿਆ ਸੀ ਤੇ ਉਹਦੇ ਅਸੀਂ ਟਾਈਮ ਟੂ ਟਾਈਮ ਚੈੱਕ ਕਰਦੇ ਰਹਿੰਦੇ ਹਾਂ।
ਜੀ,
ਅਫਸਰ ਸਾਹਿਬਾਨਾਂ ਨਾਲ ਮੀਟਿੰਗ ਹੁੰਦੀ ਹੈ, ਐਸਡੀਐਮ ਸਾਹਿਬ ਨਾਲ ਗੱਲ ਹੋਈ ਹੈ, ਐਕਸੀਅਨ ਸਾਹਿਬ ਇਰੀਗੇਸ਼ਨ ਨਾਲ ਗੱਲ ਹੋਈ ਹੈ, ਸਾਰੇ ਮਤਲਬ ਠੀਕ ਹੈ ਰਿਪੋਰਟ, ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ। ਜਿਹੜਾ ਸਰਹੰਦ ਹੈ ਪੂਰੀ ਤਰ੍ਹਾਂ ਸੇਫ ਹੈ ਅੱਜ ਦੀ ਡੇਟ 'ਚ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ, ਪੰਜਾਬੀ ਉੱਥੇ ਹੀ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਪੂਰੇ ਹਾਲਾਤ ਪੰਜਾਬ ਦੇ ਖਰਾਬ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੀ ਹਾਲਾਤ ਨੇ, ਕੀ MLA ਰਾਏ ਜਿਹੜੇ ਕਿ ਉਰੇ ਕੀ ਆਪਣੀ ਸੇਵਾ ਨਿਭਾ ਰਹੇ ਨੇ ਤੇ ਅੱਜ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਕੀ ਸੇਵਾ ਨਿਭਾ ਰਹੇ ਹੋ ਜੀ, ਕਿਉਂਕਿ ਅੱਜ ਪੰਜਾਬ ਦੇ ਵਿੱਚ ਬਹੁਤ ਸਥਿਤੀ ਹੈ ਜਿਹੜੀ ਕਿ ਨਾਜ਼ੁਕ ਦੇਖਣ ਨੂੰ ਮਿਲ ਰਹੀ ਹੈ, ਕਿਸਾਨਾਂ ਦੀਆਂ ਫਸਲਾਂ ਉਹ ਵੀ ਖਰਾਬ ਹੋ ਗਈਆਂ ਨੇ।
ਦੇਖੋ, 2 ਦਿਨ ਪਹਿਲਾਂ ਪਾਰਟੀ ਵੱਲੋਂ ਹੁਕਮ ਸੀ, ਅਸੀਂ ਗੁਰਦਾਸਪੁਰ ਸੀ ਔਰ ਉੱਥੇ ਜੋ ਵੀ ਪਾਰਟੀ ਨੇ ਹੁਕਮ ਲਿਆ ਅਸੀਂ ਗਏ, ਲੋਕਾਂ ਦਾ ਜਿੰਨਾ ਵੀ ਸਾਤੋਂ ਹੋਇਆ ਸੇਵਾ ਕਰੀ, ਸਾਰੀ ਕਰ ਰਹੇ ਨੇ। ਉਹ ਕੋਈ ਆਸਾਨ ਥੋੜ੍ਹੀ ਹੈ, ਸਾਡੇ ਆਪਣੇ ਨੇ ਨਾ, ਸਭ ਦਾ ਫਰਜ਼ ਬਣਦਾ। ਸਾਰੇ ਪਾਰਟੀਆਂ ਵਾਲੇ, ਸਾਰਾ ਪੰਜਾਬ ਉੱਥੇ ਗਿਆ ਹੋਇਆ ਤੇ ਮੈਂ ਧੰਨਵਾਦ ਵੀ ਕਰਾਂਗਾ ਪੰਜਾਬ ਦਾ ਕਿ ਔਖੇ ਵੇਲੇ ਅਸੀਂ ਸਾਰੇ ਇਕੱਠੇ ਹੋ ਕੇ ਫਿਰ ਨਹੀਂ ਦੇਖਦੇ, ਫਿਰ ਸਾਰੇ ਸੇਵਾ 'ਚ ਹੋ ਜਾਂਦੇ ਆ।
ਜੀ।
ਇਹ ਗੁਰੂ ਨਾਨਕ ਸਾਹਿਬ ਦੀ ਸਾਡੇ ਤੇ ਬਖਸ਼ਿਸ਼ ਹੈ ਪੰਜਾਬ ਤੇ। ਤੇ ਅੱਜ ਜਿਹੜਾ ਇੱਥੇ ਆਉਣ ਦਾ ਮਕਸਦ ਹੈ, ਉਹ ਪਹਿਲਾਂ ਵੀ ਮੈਂ 1-2 ਦਿਨ ਆ ਕੇ ਗਿਆ, ਕਿਉਂਕਿ 2023 ਦੇ ਵਿੱਚ ਜਿਹੜਾ ਤੁਸੀਂ ਦੇਖੋਗੇ ਇੱਥੇ ਹੜ੍ਹ ਆਏ ਸੀ ਔਰ ਇਹ ਹੰਸਲਾ ਨਦੀ ਹੈ ਜਿਹੜੀ, ਇੱਥੋਂ ਹੀ ਪਾਣੀ ਜਿਹੜਾ ਸਾਰੇ ਸ਼ਹਿਰ 'ਚ ਗਿਆ ਸੀ ਤੇ ਉਹਦੇ ਅਸੀਂ ਟਾਈਮ ਟੂ ਟਾਈਮ ਚੈੱਕ ਕਰਦੇ ਰਹਿੰਦੇ ਹਾਂ।
ਜੀ,
ਅਫਸਰ ਸਾਹਿਬਾਨਾਂ ਨਾਲ ਮੀਟਿੰਗ ਹੁੰਦੀ ਹੈ, ਐਸਡੀਐਮ ਸਾਹਿਬ ਨਾਲ ਗੱਲ ਹੋਈ ਹੈ, ਐਕਸੀਅਨ ਸਾਹਿਬ ਇਰੀਗੇਸ਼ਨ ਨਾਲ ਗੱਲ ਹੋਈ ਹੈ, ਸਾਰੇ ਮਤਲਬ ਠੀਕ ਹੈ ਰਿਪੋਰਟ, ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ। ਜਿਹੜਾ ਸਰਹੰਦ ਹੈ ਪੂਰੀ ਤਰ੍ਹਾਂ ਸੇਫ ਹੈ ਅੱਜ ਦੀ ਡੇਟ 'ਚ।
ਜੀ, ਪੰਜਾਬ ਸਰਕਾਰ ਦੇ ਵੱਲੋਂ ਇੱਕ ਇੱਕ ਮਹੀਨੇ ਦੀ ਸੈਲਰੀ ਵੀ ਕਿਹਾ ਗਿਆ ਸੀ ਕਿ ਵੀ ਉਹ ਜਿਹੜੀ ਕਿ MLA, ਮੰਤਰੀ ਜਿਹੜੇ ਕਿ ਆਪਣੀਆਂ ਤਨਖਾਹਾਂ ਦੇਣ ਤੇ ਲੋਕਾਂ ਦੇ ਵਿੱਚ ਜਿਹੜੀ ਕਿ ਉਹ ਸੇਵਾ ਨਿਭਾਉਣ ਜੀ।
ਦੇਖੋ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੀਐਮ ਹੈ, ਉਹਨਾਂ ਦਾ ਹੁਕਮ ਹੈ, ਉਹ ਤਾਂ ਸਾਰਿਆਂ ਨੇ ਦੇਣ ਹੀ ਦੇਣੇ ਆ। ਉਹ ਤੋਂ ਇਲਾਵਾ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਉੱਥੇ ਜਦ ਲੋਕਾਂ ਨੂੰ ਕੱਲ੍ਹ ਮੈਂ ਜਾ ਕੇ ਮਿਲ ਕੇ ਆਇਆ ਤਾਂ ਉਹ ਇਹ ਕਹਿੰਦੇ ਸੀ ਕਿ ਹੁਣ ਤਾਂ ਸਾਡੇ ਕੋਲ ਰਾਸ਼ਨ ਹੈਗਾ ਔਰ 5-7 ਦਿਨ ਜਦੋਂ ਪਾਣੀ ਉਤਰ ਜੂਗਾ ਫਿਰ ਸਾਨੂੰ ਜਿਹੜੇ ਪਸ਼ੂ ਨੇ ਉਹਨਾਂ ਲਈ ਚਾਰਾ ਚਾਹੀਦਾ, ਸਾਨੂੰ ਉੱਥੇ ਅਸੀਂ ਜਿਹੜੇ ਬੰਨ ਟੁੱਟ ਗਏ ਉਹਨਾਂ ਟਰੈਕਟਰ ਚਲਾਉਣੇ ਡੀਜ਼ਲ ਚਾਹੀਦਾ। ਮਤਲਬ ਅੱਜ ਦੀ ਡੇਟ 'ਚ ਉੱਥੇ ਸਾਰਾ ਸਮੱਗਰੀ ਹੈਗੀ ਉਹਨਾਂ ਕੋਲ, ਸਾਰਾ ਖਾਣ ਪੀਣ ਦਾ ਸਮਾਨ, ਕਿਟਸ ਪਹੁੰਚੀਆਂ ਹੋਈਆਂ ਨੇ। ਹਫਤੇ 10 ਦਿਨ 'ਚ ਫਿਰ ਪ੍ਰੋਬਲਮ ਆਉਣੀ ਹੈ। ਸੋ ਅਸੀਂ ਸਾਰੇ ਸਲਾਹ ਕਰ ਰਹੇ ਹਾਂ ਕਿ ਅਸੀਂ ਇੱਕ ਚਾਰੇ ਦਾ ਟਰੱਕ ਔਰ ਹੋਰ ਵੀ ਜੋ ਸਮੱਗਰੀ ਭੇਜੀ ਉੱਥੇ।
ਜੀ ਸਰ, ਤੁਹਾਡੇ ਵੱਲੋਂ ਕੋਈ ਨੰਬਰ ਜਾਰੀ ਕੀਤਾ ਗਿਆ ਜਿਸ ਦੇ ਨਾਲ ਹੜ੍ਹ ਪੀੜਤਾਂ ਦੀ ਮਦਦ ਹੋ ਸਕੇ?
ਨਹੀਂ, ਉਹ ਪੰਜਾਬ ਸਰਕਾਰ ਵੱਲੋਂ ਹੀ ਆ। ਇੱਥੇ ਤਾਂ ਪਰਮਾਤਮਾ ਦੀ ਕਿਰਪਾ ਹੈ ਹੀ ਨਹੀਂ ਹੜ੍ਹ, ਨਾ ਹੀ ਹੋਣੇ ਨੇ, ਪਰਮਾਤਮਾ ਕਿਰਪਾ ਰੱਖਣਗੇ। ਉਹ ਪੰਜਾਬ ਸਰਕਾਰ ਦਾ ਨੰਬਰ ਹੈ ਗੁਰਦਾਸਪੁਰ ਲਈ, ਜਿੱਥੇ ਕੋਈ ਇਸ ਤਰ੍ਹਾਂ ਦੇ ਹੜ੍ਹ ਆਉਂਦੇ ਨੇ, ਸਿਚੁਏਸ਼ਨ ਇਹ ਹੁੰਦੀ, ਉੱਥੇ ਜਾਰੀ ਕੀਤਾ ਜਾਂਦਾ। ਬਾਕੀ ਮੇਰਾ ਨੰਬਰ ਤਾਂ ਸਾਰੀ ਸੰਗਤ ਹੈ, ਸਭ ਕੋਲ ਹੈ ਹੀ।
ਜੀ ਸਰ, ਕਿਸਾਨਾਂ ਦੀ ਫਸਲਾਂ ਵੀ ਕਾਫੀ ਖਰਾਬ ਹੋ ਗਈਆਂ ਨੇ, ਕਿਸਾਨ ਮੰਗ ਕਰ ਰਹੇ ਨੇ ਕਿ ਗਿਰਦਾਵਰੀ ਕਰਕੇ ਜਿਹੜੀ ਕਿ ਮੰਗ ਮੁਆਵਜ਼ੇ ਦੀ ਕੀਤੀ ਜਾ ਰਹੀ ਹੈ।
ਉਹ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਹੁਕਮ ਕਰਤੇ ਕਿ ਜਦੋਂ ਹੁਣ ਹੜ੍ਹ ਠੀਕ ਹੋਣਗੇ, ਹਾਲ ਤਾਂ ਹੜ੍ਹ ਆਏ ਨੇ ਨਾ, ਉਹ ਤੋਂ ਬਾਅਦ ਫਿਰ ਗਰਦੌਰੀਆਂ ਹੋਣਗੀਆਂ ਔਰ ਮੁਆਵਜ਼ਾ ਵੀ ਪੰਜਾਬ ਸਰਕਾਰ ਦੇਊਗੀ।
ਸਰ, 3 ਸਾਲ ਪਹਿਲਾਂ ਵੀ ਜਿਹੜਾ ਕਿ ਵਾਅਦਾ ਕੀਤਾ ਗਿਆ ਸੀਗਾ ਕਿ ਮੁਰਗੀ ਮਰੀ ਦਾ, ਬੱਕਰੀ ਮਰੀ ਦਾ ਉਹ ਵੀ ਮੁਆਵਜ਼ਾ ਦਿੱਤਾ ਜਾਵੇਗਾ।
ਮੈਨੂੰ ਇਹ ਨਹੀਂ ਪਤਾ ਕਿ ਕੋਈ ਲੋਕ ਜਿਹੜੇ ਬੱਕਰੀ ਦਾ, ਮੁਰਗੀ ਦਾ ਮੁਆਵਜ਼ਾ, ਅਸੀਂ ਇੱਥੇ ਜਿਹੜਾ ਵੀ ਹੋਇਆ ਅਸੀਂ ਕੋਸ਼ਿਸ਼ ਕਰਕੇ ਸਭ ਨੂੰ ਦਵਾਇਆ। ਜਿੰਨਾ ਮੁਆਵਜ਼ਾ ਬਣਦਾ ਸੀ ਕਿਸਾਨਾਂ ਦਾ ਜਾਂ ਇੱਥੇ ਘਰ ਸੀ, ਅਸੀਂ ਆਪ ਵੀ ਕਲੈਕਸ਼ਨ ਕਰੀ ਹੈ, ਅਸੀਂ ਆਪ ਵੀ ਦੇ ਕੇ ਆਏ ਹਾਂ। ਇਕੱਲਾ ਸਰਕਾਰ ਤੇ ਹੀ ਨਹੀਂ ਹੁੰਦਾ, ਆਪਾਂ ਕਿਸੇ ਨੂੰ ਟੌਂਚ ਕਰਕੇ ਨਹੀਂ ਗੱਲ ਕਰ ਸਕਦੇ। ਇਹ ਸਾਡਾ ਫਰਜ਼ ਹੈ। ਅਸੀਂ ਆਪਣੇ ਵੱਲੋਂ ਆ ਸਾਡੇ ਸਾਰੇ ਸਤਿਕਾਰਯੋਗ ਸਾਥੀ ਖੜੇ ਨੇ, ਅਸੀਂ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ ਕਈ ਥਾਂ ਦਿੱਤੇ ਆ।
ਜੀ, ਤੁਹਾਡੇ ਵੱਲੋਂ ਇਕੱਠੇ ਕੀਤੇ ਗਏ ਨੇ, ਤੁਹਾਡੀ ਜਿੰਨੀ ਕਿ ਟੀਮ?
ਮੈਂ ਕੌਣ ਹੁੰਦਾ ਜੀ, ਸੰਗਤ ਹੈ, ਇਨਸਾਨ ਇਕੱਲਾ ਕੁਛ ਨਹੀਂ ਹੁੰਦਾ, ਸਾਰੀ ਸੰਗਤ ਹੈ। ਜਿੱਥੇ ਵੀ ਲੋੜ ਪਈ ਇਹਨਾਂ ਨੇ, ਅਸੀਂ ਉੱਥੇ ਜਿੰਨਾ ਵੀ ਹੋ ਸਕਿਆ ਕਰਿਆ। ਇਹ ਸਭ ਨੂੰ ਕਰਨਾ, ਇਹ ਨਹੀਂ ਆਪਾਂ ਨੂੰ ਕਹਿਣਾ ਚਾਹੀਦਾ ਵੀ ਆਹ ਫਲਾਣਾ। ਉਹ ਇੱਕ ਸੀਐਮ ਸਾਹਿਬ ਨੇ ਜਿਹੜਾ ਕਿਹਾ ਸੀ ਕਿ ਹਰ ਇੱਕ ਚੀਜ਼ ਦਾ ਮੁਆਵਜ਼ਾ ਮਿਲੂ, ਕਹਿਣ ਦਾ ਇੱਕ ਉਹਨਾਂ ਦਾ ਸਟਾਈਲ ਸੀ, ਉਹਨੂੰ ਆਪਾਂ ਦੂਜੇ ਪਾਸੇ ਲੈ ਲੈਂਦੇ ਹਾਂ। ਪਰ ਮੈਂ ਇੱਕ ਗੱਲ ਕਹਿ ਸਕਦਾ ਕਿ ਜੋ ਉਹਨਾਂ ਨੇ ਕਿਹਾ ਇੱਥੇ ਜਿੰਨੇ ਲੋੜਵੰਦ ਸੀ ਲੋਕਾਂ ਨੂੰ ਮਿਲਿਆ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।